ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸੋ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈ ਕਿ ਕਈ ਤਰ੍ਹਾਂ ਦੇ ਸੂਟ ਦਿਖਾਵਾਂਗੇ, ਡਿਸਕਾਊਂਟ ਦੇ ਉੱਤੇ ਤੁਹਾਨੂੰ ਮਿਲਣਗੇ। ਇਹ ਵਾਲੇ ਜਿਹੜੇ ਆਪਣੇ ਹੈਗੇ ਸੀ ਖੀਨ ਖਾਬ ਪਸ਼ਮੀਨੇ ਦੇ ਸੂਟ ਆਏ ਸੀ ਜੀ, ਪਸ਼ਮੀਨੇ ਦੇ ਸੂਟ ਨੇਗੇ ਇਹ। ਬੂਟੀ ਵਾਲੀ ਰਹੂਗੀ ਬਾਟਮ ਤੇ ਇਹਦੇ ਵਿੱਚ ਤਿੰਨ ਚਾਰ ਕਲਰ ਹੈਗੇ ਨੇ। ਰੈੱਡ ਕਲਰ ਹੈਗਾ, ਰੈੱਡ ਵੀ ਬਹੁਤ ਸੋਹਣਾ, ਅੱਖਾਂ ਜਿਹਾ ਨੂੰ ਖਾਣ ਵਾਲਾ ਨਹੀਂ ਹੈਗਾ। ਬਲੈਕ ਕਲਰ ਆ ਗਿਆ ਜੀ ਇਹਦੇ ਵਿੱਚ ਐਂਡ ਗ੍ਰੀਨ ਸ਼ੇਡ ਆ ਗਿਆ। ਤਿੰਨ ਸ਼ੇਡ ਹੈਗੇ ਨੇ ਜੀ ਇਹਦੇ ਵਿੱਚ। ਤੇ ਇਹਨਾਂ ਦਾ ਪ੍ਰਾਈਸ ਹੁਣ ਬਿਲਕੁਲ ਹੀ ਜੈਨੂਅਨ ਜਿਹਾ ਦੇ ਰਹੇ ਹਾਂਗੇ, 700 ਰੁਪਏ, 90 ਰੁਪਏ ਪੰਜਾਬ ਹਰਿਆਣਾ ਦੀ ਸ਼ਿਪਿੰਗ ਰਹੂਗੀ ਜੀ। ਇਹ ਵਾਲੀ ਓਨਲੀ ਸ਼ਰਟ ਹੈਗੀ ਹੈ ਜੀ ਆਪਣੇ ਕੋਲੇ। ਜੇ ਕਿਸੇ ਨੇ ਸ਼ਰਟ ਲੈਣੀ ਹੈ ਤਾਂ ਤੁਸੀਂ 400 ਰੁਪਏ ਦੀ ਇਹ ਸ਼ਰਟ ਹੈਗੀ ਹੈ ਜੀ, ਠੀਕ ਹੈ, ਤੁਸੀਂ ਲੈ ਸਕਦੇ ਹੋ। 90 ਰੁਪਏ ਸ਼ਿਪਿੰਗ ਦੇ ਰਹਿਣਗੇ ਪੰਜਾਬ ਹਰਿਆਣਾ ਦੇ। ਅਦਰ ਸਟੇਟ ਹੈ ਜਿਹੜੇ, ਸਟੇਟ ਦੇ ਅਕੋਰਡਿੰਗ ਹੋ, ਕਿਸੇ ਦੇ 100 ਰੁਪਏ ਹੈ ਜੀ, ਕਿਸੇ ਦਾ 110 ਰੁਪਏ, ਐਦਾਂ ਸਟੇਟ ਦੇ ਅਕੋਰਡਿੰਗ ਹੁੰਦਾ ਜੀ। ਤੇ ਉਸ ਤੋਂ ਬਾਅਦ ਆ ਗਏ ਜੀ ਇਹ ਆਪਣੇ ਕੋਲੇ ਕਸ਼ਮੀਰੀ ਵਰਕ, ਵੂਲਨ ਵਰਕ ਵਾਲੇ ਸੂਟ ਹੈਗੇ ਸੀ ਪਸ਼ਮੀਨੇ ਦੇ। ਕੋਟੀ ਪਾਉਣ ਦੀ ਲੋੜ ਨਹੀਂ ਹੈਗੀ, ਬਹੁਤ ਹੀ ਜ਼ਿਆਦਾ ਸੋਹਣਾ ਕੁੜਤਾ ਸਟਾਈਲ ਬਣਾਓ ਤੁਸੀਂ, ਸਲਵਾਰ ਸੂਟ ਬਣਾਓ, ਜਿੱਦਾਂ ਤੁਹਾਡਾ ਦਿਲ ਕਰਦਾ ਹੈਗਾ ਉੱਦਾਂ ਕਰਵਾ ਸਕਦੇ ਹੋਗੇ। ਬਹੁਤ ਹੀ ਸੋਹਣੇ ਸੂਟ ਨੇਗੇ, ਕਲਰ ਵੀ ਬਹੁਤ ਸੋਹਣੇ ਨੇਗੇ ਇਹਨਾਂ ਦੇ, ਕਲਰ ਬਹੁਤ ਸੋਹਣੇ ਨੇਗੇ। ਐਦਾਂ ਨੈਕ ਦੇ ਉੱਤੇ ਡਿਟੇਲਿੰਗ ਆਊਗੀ, ਬੂਟੀ ਹੈ ਤੇ ਘੇਰੇ ਦੇ ਉੱਤੇ ਇੰਬੋਡਰੀ ਆਊਗੀ ਜੀ। ਤੇ ਇਹਦੇ ਨਾਲ ਰਹੂਗਾ ਜੀ ਸਟਾਲ, ਬਹੁਤ ਸੋਹਣਾ ਫੋਰ ਸਾਈਡ ਵਰਕ ਹੋਇਆ ਹੋਇਆ ਹੈਗਾ ਵਿੱਚ, ਤੇ ਐਦਾਂ ਬਹੁਤ ਸੋਹਣਾ ਹੈਗਾ ਸਟਾਲ ਵੀ ਹੈ ਤੇ ਨਾਲ ਸਟਾਲ ਰਹੂਗਾ ਜੀ। ਇਹ ਵੀ ਤੁਹਾਨੂੰ ਡਿਸਕਾਊਂਟ ਦੇ ਉੱਤੇ ਮਿਲਣਗੇ ਸੂਟ। ਇਹ ਤੁਹਾਨੂੰ 1100 ਰੁਪਏ ਦਾ ਸੂਟ ਰਹੂਗਾ ਜੀ ਵਿਦ ਸ਼ਿਪਿੰਗ। ਸ਼ਿਪਿੰਗ ਇਨਕਲੂਡ ਹੈ ਜੀ ਇਹਨਾਂ ਦੀ। ਇਹਨਾਂ ਦੀ ਸ਼ਿਪਿੰਗ ਆਪਾਂ ਐਕਸਟਰਾ ਤੋਂ ਨਹੀਂ ਲਵਾਂਗੇ। ਇਹ ਵੀ ਬਹੁਤ ਸੋਹਣਾ ਹੈਗਾ, ਗ੍ਰੇ ਕਲਰ ਦਾ ਸੇਮ ਹੀ ਰਹੂਗਾ ਤੇ ਨੈਕ ਦੇ ਉੱਤੇ ਵੀ ਬਹੁਤ ਸੋਹਣੀ ਇੰਬੋਡਰੀ ਹੈਗੀ ਹੈ ਇਹਦੇ। ਤੇ ਇਹਦਾ ਜਿਹੜਾ ਸਟਾਲ ਹੈਗਾ ਇਹ ਫੁੱਲ ਭਰਿਆ ਹੋਇਆ ਹੈਗਾ ਜੀ, ਫੁੱਲ ਭਰਿਆ ਹੋਇਆ ਹੈਗਾ ਜੀ ਇਹਦਾ ਸਟਾਲ, ਬਹੁਤ ਸੋਹਣਾ। 1100 ਰੁਪਏ ਵਿਦ ਸ਼ਿਪਿੰਗ ਹੈਗੀ ਹੈ ਜੀ ਇਹਨਾਂ ਦੀ। ਉਹਨਾਂ ਦੀ ਸ਼ਿਪਿੰਗ ਐਕਸਟਰਾ ਤੋਂ ਰਹੂਗੀ ਜੀ, ਇਹਨਾਂ ਦੀ ਸ਼ਿਪਿੰਗ ਇਨਕਲੂਡ ਹੈ। ਇੱਕ ਬਲੂ ਸ਼ੇਡ ਦੇ ਵਿੱਚ ਆ ਗਿਆ ਜੀ ਆਪਣੇ ਕੋਲੇ, ਇਹ ਸੇਮ ਹੀ ਹੈ ਜੀ ਸਾਰਾ, ਹਲਕਾ ਫੁਲਕਾ ਜਿਹਾ ਵਰਕ ਦਾ ਫਰਕ ਹੋਊਗਾ। ਇੱਕ ਫਿਰੋਜ਼ੀ ਸ਼ੇਡ ਆ ਗਿਆ ਜੀ, ਚਾਰ ਸ਼ੇਡ ਆ ਗਏ। 1100 ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਜੀ, ਸ਼ਿਪਿੰਗ ਇਨਕਲੂਡ ਹੈਗੀ ਇੰਡੀਆ ਦੀ, ਜਿੱਥੇ ਮਰਜ਼ੀ ਤੁਸੀਂ ਮੰਗਵਾ ਸਕਦੇ ਹੋ 1100 ਰੁਪਏ ਦੇ ਵਿੱਚ, ਠੀਕ ਹੈ ਜੀ। ਚਾਰ ਕਲਰ ਆ ਗਏ ਜੀ। ਤੇ ਉਸ ਤੋਂ ਬਾਅਦ ਆ ਗਏ ਜੀ ਪਸ਼ਮੀਨੇ ਦੇ ਸੂਟ ਵਰਕ ਵਾਲੇ ਆਪਣੇ ਕੋਲੇ। ਘੇਰੇ ਦੇ ਉੱਤੇ ਤੇ ਬਾਜੂ ਦੇ ਉੱਤੇ ਵਰਕ ਰਹੂਗਾ ਜੀ ਇਹਨਾਂ ਦਾ, ਬਹੁਤ ਸੋਹਣੇ ਵਰਕ ਹੈ, ਨੀਟ ਐਂਡ ਕਲੀਨ ਪਸ਼ਮੀਨੇ ਦੇ ਸੂਟ ਰਹਿਣ ਵਾਲੇ ਨੇ ਜੀ। ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਸਿਰਫ ਤੇ ਸਿਰਫ 900 ਰੁਪਏ, ਸ਼ਿਪਿੰਗ ਇਨਕਲੂਡ ਹੈ। 900 ਰੁਪਏ ਦੇ ਵਿੱਚ ਤੁਸੀਂ ਸਾਡੇ ਕੋਲੋਂ ਸੂਟ ਲੈ ਸਕਦੇ ਹੋ, ਸ਼ਿਪਿੰਗ ਇਨਕਲੂਡ ਹੈ ਜੀ। ਬਿਲਕੁਲ ਹੀ ਸੁਨਹਿਰੀ ਮੌਕਾ ਹੈਗਾ, ਫਟਾਫਟ ਆਰਡਰ ਪਲੇਸ ਕਰਿਓ। 900 ਰੁਪਏ ਸ਼ਿਪਿੰਗ ਇਨਕਲੂਡ ਹੈਗੀ ਹੈ ਜੀ। ਲਓ ਜੀ, ਤਿੰਨ ਕਲਰ ਆ ਗਏ ਜੀ ਇਹਦੇ ਵਿੱਚ ਘੇਰੇ ਵਾਲੇ ਚ, ਇੱਕ ਥੋੜਾ ਜਿਹਾ ਹੈਵੀ ਹੈ ਤੇ ਇਹ 1000 ਰੁਪਏ ਸ਼ਿਪਿੰਗ ਇਨਕਲੂਡ ਹੈ ਜੀ। 1000 ਰੁਪਏ ਦਾ ਜੀ ਸ਼ਿਪਿੰਗ ਇਨਕਲੂਡ ਹੈਗੀ ਹੈ ਜੀ ਇਹਨਾਂ ਦੀ। ਲਓ ਜੀ, ਸਾਰਿਆਂ ਦੇ ਅਲੱਗ-ਅਲੱਗ ਪ੍ਰਾਈਸ ਨੇ, ਬਾਕੀ ਮੈਨੂੰ ਪੁੱਛ ਲਿਓ, ਮੈਂ ਦੱਸੀ ਜਾਵਾਂਗੀ ਤੁਹਾਨੂੰ। 1000 ਰੁਪਏ ਦਾ ਸੂਟ ਹੈ ਜੀ, ਸ਼ਿਪਿੰਗ ਫ੍ਰੀ ਰਹੂਗਾ।
900 ਰੁਪਏ ਦਾ ਸੂਟ ਹੈ ਜੀ, ਸ਼ਿਪਿੰਗ ਫ੍ਰੀ ਰਹੂਗਾ। 900 ਦਾ ਸੂਟ ਹੈ ਜੀ, ਸ਼ਿਪਿੰਗ ਫ੍ਰੀ ਰਹੂਗਾ। ਫਟਾਫਟ ਲੈ ਕੇ ਨੈਕਸਟ ਈਅਰ ਦੇ ਲਈ ਤੁਸੀਂ ਆਪਣੇ ਹੋਲਡ ਕਰ ਸਕਦੇ ਹੋ ਜੀ ਸੂਟ। 900 ਰੁਪਏ ਦੇ ਹੈਗੇ ਨੇ ਜੀ ਇਹ, ਸ਼ਿਪਿੰਗ ਫ੍ਰੀ ਰਹੂਗੀ। ਇਹ ਵਾਲੇ ਜਿਹੜੇ 1100 ਰੁਪਏ ਦੇ ਵਿੱਚ ਹੈਗੇ ਨੇ ਜੀ, ਸ਼ਿਪਿੰਗ ਇਨਕਲੂਡ ਹੋਊਗੀ ਜੀ ਇਹਨਾਂ ਦੀ। ਚਾਰ ਕਲਰ ਨੇਗੇ, ਫਰੋਜ਼ੀ, blue, grey and skin shade. ਤੇ ਉਸ ਤੋਂ ਬਾਅਦ ਆ ਗਏ ਜੀ ਆਪਣੇ ਕੋਲ ਇਹ ਵਾਲੇ ਸੂਟ। ਇਹ ਵਾਲੇ ਸੂਟ ਨੇਗੇ ਜਿਹੜੇ, ਇਹ ਵੀ 1100 ਰੁਪਏ ਦੇ ਵਿੱਚ ਤੁਹਾਨੂੰ ਕੋਟਰਾਈਜ਼ ਦੇ, ਲਵਲੀਨ ਦੇ ਤੇ ਰਾਮਟੈਕਸ ਦੀ ਬਾਟਮ ਰਹੂਗੀ। ਕਿਤੋਂ ਵੀ ਐਨੇ ਕੁ ਪ੍ਰਾਈਸ ਤੁਹਾਨੂੰ ਨਹੀਂ ਮਿਲਣਗੇ। ਸਾਡੇ ਕੋਲੇ ਜਿਹੜੇ ਸੋਲੋ ਪੀਸ ਸੀ, ਅਸੀਂ ਸਿਰਫ ਕੱਢ ਰਹੇ ਹਾਂਗੇ ਤੇ ਆਪਾਂ ਨਵਾਂ ਸਟਾਕ ਪਾਣਾ ਹੈਗਾ ਨਵੇਂ ਸਟੋਰ ਦੇ ਵਿੱਚ, ਇਸ ਕਰਕੇ ਆਪਾਂ ਇਹ ਪੁਰਾਣਾ ਸਟਾਕ ਸਾਰਾ, ਪੁਰਾਣਾ ਨਹੀਂ ਕਹਿ ਸਕਦੇ, ਹਰ ਸਾਲ ਹੀ ਚੱਲਦੇ ਨੇ, ਮਤਲਬ ਇਹਨਾਂ ਨੂੰ ਤੁਸੀਂ ਹੋਲਡ ਕਰਕੇ ਰੱਖ ਸਕਦੇ ਹੋ। ਇੰਨੇ ਕੁ ਜੈਨੂਅਨ ਪ੍ਰਾਈਸ ਤੇ ਤੁਹਾਨੂੰ ਕਿਤੋਂ ਵੀ ਸੂਟ ਨੇ ਜਿਹੜੇ ਉਹ ਨਹੀਂ ਮਿਲਣਗੇ ਤੇ ਇਹ 1000 ਰੁਪਏ ਦੇ ਵਿੱਚ ਮਿਲਣ ਵਾਲੇ ਨੇ ਜੀ ਤੁਹਾਨੂੰ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਨਾ ਹੈ। ਇੱਕ ਚੀਜ਼ ਹੋਰ ਤੁਹਾਨੂੰ ਡਿਸਕਾਊਂਟ ਦੇ ਉੱਤੇ ਦੇ ਰਹੇ ਹਾਂਗੇ ਆਪਾਂ। ਇਹ ਸਾਰੇ ਨਾ ਡਿਸਕਾਊਂਟ ਦੇ ਸੂਟ, ਇਹ ਸਾਡੇ ਲਈ ਕਿਸੇ ਲਈ ਦੋ ਪੀਸ ਬਚੇ ਨੇ, ਕਿਸੇ ਦੇ ਤਿੰਨ ਪੀਸ ਬਚੇ ਨੇ, ਇਸ ਕਰਕੇ ਅਸੀਂ ਦੇ ਰਹੇ ਹਾਂਗੇ, ਕਿਉਂਕਿ ਅਸੀਂ ਨਵੇਂ ਸਟੋਰ ਦੇ ਵਿੱਚ ਨਵਾਂ ਹੀ ਸਟਾਕ ਲੈ ਕੇ ਆ ਰਹੇ ਹਾਂਗੇ। ਜਲਦੀ ਹੀ ਤੁਹਾਡੇ ਲਈ ਨਵਾਂ ਸਟਾਕ ਲੈ ਕੇ ਆਵਾਂਗੇ। ਇਹ ਵਾਲੇ ਸੂਟ, ਇਹ 7.5 ਮੀਟਰ ਫੈਬਰਿਕ ਹੁੰਦਾ ਹੈਗਾ, ਇਹਦੇ ਵਿੱਚ ਵੀ ਸਟਾਲ ਇਨਕਲੂਡ ਹੁੰਦਾ ਹੈਗਾ। ਬਹੁਤ ਹੀ ਸੋਹਣੇ ਜੋ ਕਸ਼ਮੀਰੀ ਕਾਨੀ ਵਰਕ ਦੇ ਸੂਟ ਹੁੰਦੇ ਨੇ, ਇਹ ਵਰਕ ਕੀਤਾ ਹੁੰਦਾ ਹੈਗਾ, ਕਿਉਂਕਿ ਇਹਦੇ ਥ੍ਰੈਡ ਤੋਂ ਪਤਾ ਚੱਲਦਾ ਇਹ ਕੋਈ ਪ੍ਰਿੰਟ ਨਹੀਂ ਹੈਗਾ, ਵਰਕ ਹੈਗਾ। ਬਹੁਤ ਸੋਹਣਾ ਸੂਟ ਜਿਹੜਾ ਇਹ ਸ਼ਰਟ ਪੀਸ ਰਹੂਗਾ, ਬੈਕ ਦੇ ਉੱਤੇ ਵੀ ਇੱਦਾਂ ਹੀ ਰਹਿੰਦਾ ਤੇ ਇਹਦਾ ਜਿਹੜਾ ਇਹ ਵਾਲਾ ਇਹਦਾ ਸਟਾਲ ਆਊਗਾ ਤੇ ਇਹਦੀ ਬਾਟਮ ਦੇ ਉੱਤੇ ਵੀ ਇੱਦਾਂ ਆਊਗਾ ਜੀ। ਬਹੁਤ ਸੋਹਣੀ ਬੁਣਤੀ ਬਣੀ ਹੁੰਦੀ ਹੈਗੀ ਇਹ ਸੂਟਾਂ ਦੀ ਤੇ ਇਹ ਵੀ ਤੁਹਾਨੂੰ 1100 ਰੁਪਏ ਦੇ ਵਿੱਚ ਮਿਲਣ ਵਾਲਾ ਹੈ ਜੀ, ਸ਼ਿਪਿੰਗ ਫ੍ਰੀ ਦੇ ਨਾਲ। ਐਨੇ ਕੁ ਸਸਤੇ ਸੂਟ ਪ੍ਰਾਈਸ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਗੇ, ਕਿਤੋਂ ਵੀ ਇਹ ਸੂਟ ਤੁਹਾਨੂੰ ਨਹੀਂ ਮਿਲਣਗੇ। ਸਾਡੇ ਕੋਲੇ ਸਿਰਫ ਸੋਲੋ ਪੀਸ ਹੈਗੇ ਨੇਗੇ ਇਹ, ਇੱਕ ਇੱਕ, ਦੋ ਦੋ, ਤਿੰਨ ਤਿੰਨ ਪੀਸ, ਇਸ ਕਰਕੇ ਅਸੀਂ ਕੱਢ ਰਹੇ ਹਾਂਗੇ, ਕਿਉਂਕਿ ਸਾਡੇ ਨਾ ਕੁਛ ਕੁ ਦਿਨਾਂ ਦੇ ਲਈ ਆਪਾਂ ਵਿਜ਼ਿਟਿੰਗ ਵਾਲਾ ਕੰਮ ਬੰਦ ਕਰਕੇ ਆਨਲਾਈਨ ਹੀ ਚਲਾਵਾਂਗੇ। ਆਪਣੇ ਸਟੋਰ ਦਾ ਕੰਮ ਚੱਲ ਰਿਹਾ ਹੈਗਾ ਨਵੇਂ ਸਟੋਰ ਦੇ ਵਿੱਚ, ਫਿਰ ਆਪਾਂ ਨਵਾਂ ਸਟਾਕ ਹੀ ਲੈ ਕੇ ਆਵਾਂਗੇ। ਲਓ ਜੀ, ਬਹੁਤ ਸੋਹਣਾ ਸੂਟ ਹੈਗਾ ਜੀ, ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈਗਾ ਤੇ ਬਹੁਤ ਸੋਹਣਾ ਸਟੱਫ ਹੈਗਾ। ਇਹ ਨਾ ਸੋਚਿਓ ਵੀ ਇੰਨੇ ਸਸਤੇ ਮਿਲ ਰਹੇ ਨੇ, ਪਤਾ ਨਹੀਂ ਸਟੱਫ ਨਹੀਂ ਵਧੀਆ ਹੋਊਗਾ। ਬਹੁਤ ਸੋਹਣਾ ਸਟੱਫ ਹੈ। 15-1500, 14-1400 ਦੇ ਇਹ ਸੂਟ ਤੁਹਾਨੂੰ ਮਿਲਣਗੇ ਜੀ ਤੇ ਜਿਹੜੇ ਕਿ ਆਪਾਂ 1100 ਰੁਪਏ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ ਤੁਹਾਨੂੰ ਦੇ ਰਹੇ ਹਾਂਗੇ। ਇੱਕ ਕਲਰ ਇਹਦੇ ਵਿੱਚ ਆ ਗਿਆ ਜੀ ਬਲੂ, ਇੱਕ ਕਲਰ ਬਲੂ ਆ ਗਿਆ ਜੀ। ਤਿੰਨ ਕਲਰ ਇਹਦੇ ਵਿੱਚ ਰਹਿਣ ਵਾਲੇ ਨੇਗੇ। ਆਪਾਂ ਸਿੰਗਲ ਸਾਰੇ ਸੋਲੋ ਪੀਸ ਨੇ ਜਿਹੜੇ ਉਹ, ਇਸ ਲਈ ਹੀ ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਹੀ ਪਿਆਰੇ, ਸੇਮ ਹੀ ਰਹਿਣਗੇ ਜੀ। ਤੇ ਇਹ ਵਾਲਾ ਸਟਾਲ ਹੈਗਾ ਇਹਦਾ, ਲਓ ਜੀ, 1100 ਰੁਪਏ ਦੇ ਵਿੱਚ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰਨਾ ਹੈ। ਆਪਣਾ ਨੰਬਰ ਹੈ 9253115036। ਜੇ ਤੁਸੀਂ ਸਾਡੇ ਚੈਨਲ ਤੇ ਨਿਊ, ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। Gurmehar boutique ਜਾਖਲ ਦੇ ਉੱਤੇ ਜਾ ਕੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜ਼ਰੂਰ ਕਰੋ ਤੇ ਜੇ ਤੁਸੀਂ ਸਾਨੂੰ ਫੋਲੋ ਨਹੀਂ ਕੀਤਾ, ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ, ਸਾਡੇ ਸੂਟ ਕਿੱਦਾਂ ਦੇ ਲੱਗਦੇ ਹੈਗੇ ਆ ਜੀ। ਤੇ ਬਾਕੀ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਕਨਫਿਊਜ਼ਨ ਹੁੰਦੀ ਹੈ ਤੁਸੀਂ ਫੈਬਰਿਕ ਨੂੰ ਲੈ ਕੇ, ਤਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ, ਉਸ ਪਹਿਲਾਂ ਸਕਰੀਨਸ਼ਾਟ ਲਿਆ ਕਰੋ ਜੀ, ਇਹ ਸੂਟ ਦੀ ਗੱਲ ਹੋ ਰਹੀ ਹੈ ਕਿ ਤਾਂ ਉਹਦੇ ਬਾਰੇ ਤੁਸੀਂ ਮੈਨੂੰ ਡਿਟੇਲਿੰਗ ਜਾਣ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਕਨਫਿਊਜ਼ਨ ਹੈਗੀ ਹੈ, ਐਨੀ ਟਾਈਮ ਤੁਸੀਂ ਮੈਸੇਜ, ਕਾਲ ਕਰ ਸਕਦੇ ਹੋ ਜੀ। ਤੇ ਦੂਜੀ ਗੱਲ ਇਹ ਹੈ ਜੀ, ਪਲੀਜ਼ ਥੋੜਾ ਜਿਹਾ ਕਿ ਨਾ ਜਿਹੜੇ ਆਪਾਂ ਕੋਰੀਅਰ ਕਰਦੇ ਆਂਗੇ, ਇੱਕ ਵੀਕ ਤੁਸੀਂ ਪਲੀਜ਼ ਥੋੜਾ ਵੇਟ ਕਰ ਲਿਆ ਕਰੋ, ਇੱਕ ਹਫਤਾ। ਉਸ ਤੋਂ ਬਾਅਦ ਜੇ ਨਹੀਂ ਪਹੁੰਚਿਆ ਤਾਂ ਅਸੀਂ ਹੈਗੇ ਆ ਜੀ, ਅਸੀਂ ਬੈਠੇ ਆ, ਤੁਸੀਂ ਵਿਜ਼ਿਟ ਕਰਕੇ ਲਿਜਾ ਸਕਦੇ ਹੋ, ਆਨਲਾਈਨ ਮੰਗਵਾ ਸਕਦੇ ਹੋਗੇ। ਜੇ ਨਾ ਵੀ ਪਹੁੰਚਦਾ ਹੈਗਾ ਤਾਂ ਉਹ ਅਸੀਂ ਜ਼ਿੰਮੇਵਾਰ ਹੈਗੇ ਆ ਜੀ ਉਹ ਚੀਜ਼ਾਂ ਦੇ। ਤੁਹਾਡਾ ਕੋਰੀਅਰ ਤੁਹਾਡੇ ਘਰ ਤੱਕ ਜ਼ਰੂਰ ਪਹੁੰਚੂਗਾ, ਪਰ ਇੱਕ ਹਫਤਾ ਪਲੀਜ਼ ਜ਼ਰੂਰ ਵੇਟ ਕਰ ਲਿਆ ਕਰੋ। ਕਾਹਲੀ ਨਾ ਕਰਿਆ ਕਰੋ, ਟਰੈਕ ਨੰਬਰ ਦੇ ਲਈ ਕਾਹਲੀ ਨਾ ਕਰਿਆ ਕਰੋ ਜੀ, ਕਿਉਂਕਿ ਹਰ ਕਿਸੇ ਨੂੰ ਟਰੈਕ ਨੰਬਰ ਡੇਲੀ ਦੇ ਆਪਾਂ ਜੇ 50-60 ਕੋਰੀਅਰ ਲਗਾ ਰਹੇ ਹਾਂ ਤਾਂ ਫਿਰ ਸਾਰਿਆਂ ਨੂੰ ਟਰੈਕ ਨੰਬਰ ਭੇਜਣੇ ਬੜੀ ਮੁਸ਼ਕਲ ਦੀ ਗੱਲ ਹੋ ਜਾਂਦੀ ਹੈ ਜੀ। ਕਿਹਨੂੰ ਕਿਹਨੂੰ ਟਰੈਕ ਨੰਬਰ ਭੇਜੀਏ ਜੀ? ਪਲੀਜ਼ ਉਹ ਸਾਡੀ ਜ਼ਿੰਮੇਵਾਰੀ ਹੈ, ਜਾਂ ਤੁਹਾਡੇ ਪੈਸੇ ਆ ਗਏ ਸਾਡੇ ਕੋਲ ਸੇਫ ਹੈਗੇ ਆ ਜੀ, ਉਹ ਸਾਡੀ ਜ਼ਿੰਮੇਵਾਰੀ ਹੈਗੀ ਕਿ ਤੁਹਾਡਾ ਪੈਸਾ ਹੈ, ਜਿਹੜੀ ਤੁਹਾਡੀ ਮਨੀ ਉਹ ਵੇਸਟ ਨਹੀਂ ਜਾਊਗੀ, ਉਹ ਸੇਫ ਹੈਗੀ, ਤੁਹਾਡੇ ਤੱਕ ਤੁਹਾਡਾ ਸੂਟ ਹੈ ਜ਼ਰੂਰ ਪਹੁੰਚੂਗਾ ਜੀ। ਦੁਬਾਰਾ ਤੋਂ ਫਿਰ ਤੁਹਾਨੂੰ ਇਹੀ ਰਿਕੁਐਸਟ ਕਰਦੇ ਹਾਂ ਜੀ, ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ Gurmehar boutique ਜਾਖਲ ਦੇ ਨਾਮ ਤੇ ਇੰਸਟਾਗ੍ਰਾਮ ਆਈਡੀ, ਉੱਥੇ ਜਾ ਕੇ ਫੋਲੋ ਜ਼ਰੂਰ ਕਰੋ ਜੀ। Thank you.